ਸ਼ੈਤਾਨ ਤੁਹਾਡੇ ਜੀਵਨ 'ਚ ਕੰਮ ਕਦੋਂ ਕਰਦਾ ਹੈ? ਪੜ੍ਹੀਏ ਮੇਰੇ ਨਾਲ Book of Matthew chapter thirteen. ਸ਼ੈਤਾਨ ਕਦੋਂ ਚੋਰੀ ਕਰਦਾ ਹੈ? ਕਦੋਂ ਸ਼ੈਤਾਨ ਤੁਹਾਡੀ ਲਾਈਫ ਵਿੱਚ ਕਾਰਜ ਕਰਦਾ ਹੈ, ਤੁਹਾਡਾ ਨਾਸ਼ ਕਰਦਾ ਹੈ, ਬਰਬਾਦ ਕਰਦਾ ਹੈ? Gospel Matthew chapter thirteen verse twenty-five.
ਪਰ ਜਦ ਲੋਕ ਸੋ ਰਹੇ ਸਨ,
ਜਦੋਂ ਕਲੀਸਿਆ, ਵਿਸ਼ਵਾਸੀ, ਇਮਾਨਦਾਰ, ਪਾਸਟਰ, ਵਰਸ਼ਿਪਰ, ਸੇਵਾਦਾਰ ਸੌ ਜਾਂਦੇ ਆ, ਉਦੋਂ ਕੀ ਹੁੰਦਾ ਹੈ?
ਤਦ ਉਹਦਾ ਵੈਰੀ ਆਇਆ
ਉਹਦਾ ਵੈਰੀ ਆਇਆ
ਔਰ ਉਹਦੀ ਕਣਕ ਵਿੱਚ ਜੰਗਲੀ ਬੂਟੀ ਬੀਜ ਗਿਆ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਹਿੰਦੀ ਵਿੱਚ ਪੜ੍ਹੀਏ।
पर जब लोग सो रहे थे,
जब लोग सो रहे थे,
तो उसका शत्रु आकर
उसका शत्रु आकर
गेहूं के बीज गेहूं के बीच जंगली बीज बोकर चला गया।
ਹਾਲੇਲੂਇਆ।
हालेलुया।
ਸ਼ੈਤਾਨ ਤੁਹਾਡੇ ਜੀਵਨ 'ਚ ਕੰਮ ਕਦੋਂ ਕਰਦਾ, ਮੈਨੂੰ ਇਹ ਤਾਂ ਦੱਸਿਓ ਪਹਿਲਾਂ। ਬੋਲੋ ਪਿਆਰੀ ਸਾਧ ਸੰਗਤ ਜੀ, ਉੱਚੀ ਆਵਾਜ਼ ਨਾਲ ਭੈਣੋ। ਜਦੋਂ ਕੀ ਹੋ ਜਾਂਦੀਆਂ ਭੈਣਾਂ? ਜਦੋਂ ਭੈਣਾਂ ਕੀ ਹੋ ਜਾਂਦੀਆਂ? ਜਦੋਂ ਭਾਈ ਕੀ ਹੋ ਜਾਂਦੇ ਆ? ਸੌਣਾ ਕਦੋਂ ਆ? ਕਦਾਂ ਸੌਂਦੇ ਆ? ਹਾਂਜੀ ਬੋਲੀਏ। ਸਰੀਰ ਵਿੱਚ? ਕਾਹਦੇ ਵਿੱਚ? ਕਾਹਦੇ ਵਿੱਚ ਸੌਂ ਜਾਂਦੇ ਆ? ਆਤਮਾ 'ਚ ਕਿੱਦਾਂ ਸੌਂਦੇ ਆ? ਬੋਲੋ ਬੋਲੋ। ਜਦੋਂ ਅਸੀਂ ਪਰਮੇਸ਼ਵਰ ਦੇ ਨਾਲ ਸੰਗਤੀ, ਜਦੋਂ ਅਸੀਂ ਖੁਦਾ ਦੇ ਨਾਲ ਸੰਗਤੀ, ਜਦੋਂ ਅਸੀਂ ਪ੍ਰਾਰਥਨਾ, ਜਦੋਂ ਅਸੀਂ ਖੁਦਾ ਦਾ ਵਚਨ, ਜਦੋਂ ਅਸੀਂ ਪ੍ਰਭੂ ਭੋਜ
ਨਹੀਂ ਕਰਦੇ, ਨਹੀਂ ਪੜ੍ਹਦੇ, ਨਹੀਂ ਲੈਂਦੇ,
ਨਹੀਂ ਲੈਂਦੇ, ਜਦੋਂ ਅਸੀਂ ਚਰਚ,
ਨਹੀਂ ਆਉਂਦੇ,
ਜਦੋਂ ਅਸੀਂ ਖੁਦਾ ਤੋਂ ਦੂਰ ਉਦੋਂ ਅਸੀਂ ਕੀ ਹੋ ਜਾਂਦੇ ਆ?
ਹੋ ਜਾਂਦੇ ਆ।
ਬੋਲੋ ਉੱਚੀ ਆਵਾਜ਼ ਨਾਲ ਭੈਣੋ ਬੋਲੋ। ਤੇ ਦਬੁਰਜੀ ਦੀ ਕਲੀਸਿਆ ਸੁੱਤੀ ਤਾਂ ਨਹੀਂ ਹੋਈ? ਹੱਥ ਚੱਕ ਕੇ ਦੱਸ ਦਿਓ ਇੱਕ ਵਾਰੀ, ਕਿੱਦਾਂ ਕਰਨਾ? ਜਾਗਦੇ ਹੋ? ਪੁੱਛੋ ਆਪਣੇ ਗਵਾਂਢੀ ਨੂੰ। ਹਾਲੇਲੂਇਆ। ਜਾਗਦੇ ਰਹਿਣਾ ਹੈ।